ਸ਼੍ਰੀ Muktsar ਸਾਹਿਬ ਦੇ ਬਾਬਾ ਰਾਮ ਸਿੰਘ ਚੌਂਕ ਵਿਖੇ ਆਮ ਆਦਮੀ ਪਾਰਟੀ ਦੇ ਯੂਥ ਵਿੰਗ ਨੇ 5 ਦਿਨਾਂ ਭੁੱਖ ਹੜਤਾਲ ਸ਼ੁਰੂ ਕੀਤੀ। ਇਸ ਦੌਰਾਨ ਉਹਨਾਂ ਦੋਸ਼ ਲਾਇਆ ਕਿ ਪ੍ਰਸ਼ਾਸਨ ਦੀ ਸ਼ਹਿ ਤੇ ਪ੍ਰਾਈਵੇਟ ਹਸਪਤਾਲ ਕਰੋਨਾ ਕਾਲ ਵਿੱਚ ਲੁੱਟ ਕਰ ਰਹੇ ਨੇ। ਆਮ ਆਦਮੀ ਪਾਰਟੀ ਸ਼੍ਰੀ Muktsar ਸਾਹਿਬ ਦੇ ਯੂਥ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸੁਖਜਿੰਦਰ ਸਿੰਘ ਕੌਣੀ ਦੀ ਅਗਵਾਈ ਹੇਠ ਪ੍ਰਾਈਵੇਟ ਹਸਪਤਾਲਾਂ ਦੀ ਲੁੱਟ ਦੇ ਵਿਰੁੱਧ ਆਪ ਵੱਲੋਂ ਇਹ ਸੰਕੇਤਕ ਭੁੱਖ ਹੜਤਾਲ ਸ਼ੁਰੂ ਕਰਵਾਈ ਗਈ।
ਕਾਰਨ ਜੀ ਦੇਖੋ, ਪ੍ਰਾਈਵੇਟ ਮੈਂ ਪਹਿਲਾਂ ਤਾਂ ਸਜਦਾ ਕਰਦਾ ਜਿਹੜੇ ਕਰੋਨਾ ਦੇ ਵਿੱਚ ਵੀ ਜਿਹੜੇ ਡਾਕਟਰ ਲੱਗੇ ਪਏ ਆ ਉਹਨਾਂ ਨੂੰ ਮੈਂ ਸਜਦਾ ਕਰਦਾ, ਪਰ ਕੁਛ ਕੁ ਕਾਲੀਆਂ ਭੇਡਾਂ ਜਿਹੜੀਆਂ ਇਸ ਡਿਪਾਰਟਮੈਂਟ ਨੂੰ ਖਰਾਬ ਕਰਨ 'ਤੇ ਲੱਗੀਆਂ ਹੋਈਆਂ। ਕਰੋਨਾ ਕਾਲ ਦੇ ਵਿੱਚ ਕਈ ਪ੍ਰਾਈਵੇਟ ਹਸਪੀਟਲ ਜਿਹੜੇ ਲੁੱਟ ਕਰਨ 'ਤੇ ਲੱਗੇ ਪਏ ਆ। ਸਾਡੇ ਨਾਲ ਹੀ ਇੱਕ ਘਟਨਾ ਹੋਈ ਹੈ ਕਿ ਇੱਥੇ ਅਤੁੱਲਿਆ ਹੈਲਥ ਕੇਅਰ ਸੈਂਟਰ ਆ Muktsar ਦੇ ਵਿੱਚ, ਉਹ 2500 ਰੁਪਈਆ ਸਿਟੀ ਸਕੈਨ ਦਾ ਲੈਂਦੇ, ਹਾਲਾਂਕਿ ਪੰਜਾਬ ਸਰਕਾਰ ਦੁਆਰਾ 2000 ਰੁਪਈਆ ਸਿਟੀ ਸਕੈਨ ਦਾ ਨਿਰਧਾਰਤ ਕੀਤਾ ਹੋਇਆ, ਜਿਹਦੇ ਵਿੱਚ ਚਾਹੇ ਪੀਪੀ ਕਿੱਟ ਜਾਂ ਮਾਸਕ ਜਾਂ ਗਲਵਜ਼ ਜਾਂ ਸੈਨੀਟਾਈਜ਼ਰ ਜੋ ਵੀ ਕਰਨਾ ਉਹ 2000 ਇਨਕਲੂਡ ਆ, ਉਹਦੇ ਵਿੱਚ ਆ ਸਾਰਾ ਕੁਛ। ਪਰ 2500 ਰੁਪਈਆ ਉਹਦੇ ਵਿੱਚ ਕੀ ਅਤੁੱਲਿਆ ਹੈਲਥ ਕੇਅਰ ਸੈਂਟਰ ਵਾਲੇ ਲੈ ਰਹੇ ਆ। ਔਰ ਮੈਂ ਇਹਦੀ ਰਿਟਨ ਦੇ ਵਿੱਚ ਕੰਪਲੇਂਟ ਸਿਵਲ ਸਰਜਨ ਸ਼੍ਰੀ Muktsar ਸਾਹਿਬ ਨੂੰ ਕੀਤੀ ਸੀ। 15 ਦਿਨ ਹੋ ਗਏ, ਇਹ ਮਾਮਲਾ ਠੰਡੇ ਬਸਤੇ ਵਿੱਚ ਪਾਤਾ ਸਿਵਲ ਸਰਜਨ ਸਾਹਿਬ ਨੇ, ਜਿਹਦੇ ਵਿੱਚ ਅਸੀਂ 15 ਦਿਨਾਂ ਬਾਅਦ ਅਸੀਂ ਜਿਹੜੀ ਸੰਕੇਤਕ ਭੁੱਖ ਹੜਤਾਲ ਰੱਖੀ ਹੈ 5 ਦਿਨਾਂ ਦੀ, ਔਰ ਕਰੋਨਾ ਕਰਕੇ ਅਸੀਂ 5-5 ਯੂਥ ਵਿੰਗ ਦੇ ਮੁੰਡੇ ਬੈਠਾਂਗੇ ਡੇਲੀ, ਔਰ ਜੇਕਰ ਸਾਡੀ ਕੋਈ ਸੁਣਵਾਈ ਨਾ ਹੋਈ ਤਾਂ ਫਿਰ 5 ਦਿਨਾਂ ਬਾਅਦ ਅਸੀਂ ਵੱਡੇ ਪੱਧਰ 'ਤੇ ਕੋਈ ਕਾਰਵਾਈ ਕਰਾਂਗੇ। ਔਰ ਮੈਂ ਪੰਜਾਬ ਪ੍ਰਧਾਨ ਭਗਵੰਤ ਮਾਨ ਜੀ ਨਾਲ ਵੀ ਅੱਜ ਗੱਲ ਕਰਕੇ ਉਹਨਾਂ ਦੇ ਧਿਆਨ ਦੇ ਵਿੱਚ ਵੀ ਇਹ ਸਾਰਾ ਮਸਲਾ ਲੈ ਕੇ ਆਉਂਗਾ ਜੀ।
ਉਸ ਦੇ ਵਿੱਚ ਇਸ ਤਰ੍ਹਾਂ ਜੀ, ਉਹਨਾਂ ਨੇ ਸਾਨੂੰ ਕੰਪਲੇਂਟ ਕੀਤੀ ਸੀ ਕਿ 2000 ਦੀ ਜਗ੍ਹਾ ਉਹਨਾਂ ਨੇ 2500 ਰੁਪਈਆ ਉਹਨਾਂ ਤੋਂ ਚਾਰਜ ਕੀਤਾ ਹੈਗਾ। ਉਸ ਦੇ ਰਿਗਾਰਡਿੰਗਲੀ ਅਸੀਂ ਅਤੁੱਲਿਆ ਲੈਬ ਦੇ ਅਗੇਂਸਟ ਇਹ ਕੰਪਲੇਂਟ ਸੀਗੀ ਅਤੇ ਉਸ ਲੈਬ ਵਾਲਿਆਂ ਨੂੰ ਅਸੀਂ ਬੁਲਾ ਕੇ ਜੋ ਉਹਨਾਂ ਦਾ ਸਪਸ਼ਟੀਕਰਨ ਮੰਗਿਆ ਸੀਗਾ, ਅਤੇ ਸਪਸ਼ਟੀਕਰਨ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਹੜੇ ਪੀਪੀ ਕਿੱਟ ਦੇ ਜਾਂ ਸੈਨੀਟਾਈਜੇਸ਼ਨ ਦੇ ਜਿਹੜੇ ਇਹ ਚਾਰਜਿਸ ਅਸੀਂ ਪਾਏ ਹੈਗੇ ਆ, ਤਾਂ ਉਸ ਦੇ ਬਾਅਦ ਉਹਨਾਂ ਨੂੰ ਇੱਕ ਤਾੜਨਾ ਕੀਤੀ ਗਈ, ਨੋਟਿਸ ਕੱਢਿਆ ਗਿਆ ਕਿ ਜਿਹੜਾ ਇਹ 500 ਰੁਪਈਆ ਤੁਸੀਂ ਐਕਸਟਰਾ ਚਾਰਜ ਕੀਤਾ ਹੈਗਾ ਅਤੇ ਇਹ ਬਿਲਕੁਲ ਗਲਤ ਹੈ, ਅਤੇ ਜੇ ਅਗਰ ਇਸ ਤਰ੍ਹਾਂ ਦਾ ਨੋਟਿਸ ਸਾਨੂੰ ਆਉਣ ਵਾਲੇ ਸਮੇਂ 'ਤੇ ਆਉਂਦਾ ਹੈਗਾ ਤਾਂ ਤੁਹਾਡੀ ਜਿਹੜੀ ਸੰਸਥਾ ਜਿਹੜੀ ਹੈਗੀ ਆ ਉਹ ਬੰਦ ਕੀਤੀ ਜਾਏਗੀ।
ਅਕੋਰਡਿੰਗ ਟੂ ਰੂਲਸ ਮੈਮ, ਉਹ 500 ਐਕਸਟਰਾ ਲੈ ਨਹੀਂ ਸਕਦੇ ਸੀਗੇ ਜਿਹੜੇ?
ਹਾਂਜੀ, ਬਿਲਕੁਲ, ਇਹ ਜਿਹੜਾ ਹੈਗਾ ਇਹਨਾਂ ਨੂੰ ਗਾਈਡਲਾਈਨਸ ਸਮੇਂ-ਸਮੇਂ ਸਿਰ ਦਿੱਤੀਆਂ ਗਈਆਂ ਨੇ। ਸਪਟੰਬਰ 'ਚ ਵੀ ਗਾਈਡਲਾਈਨਸ ਆਈਆਂ ਸੀ, ਜਿਵੇਂ ਸਾਡੇ ਅਸੀਂ ਨਾਲ ਦੀ ਨਾਲ ਇਹਨਾਂ ਨੂੰ ਨੀਚੇ ਸਾਰੇ ਸੈਂਟਰਾਂ ਨੂੰ ਹੀ ਅਸੀਂ ਫੋਰਵਰਡ ਕਰਦੇ ਹਾਂ ਕਿ 2000 ਰੁਪਈਆ ਸੀਟੀ ਸਕੈਨ ਦਾ ਜਿਹੜਾ ਹੈਗਾ ਉਹ ਫਿਕਸ ਸਰਕਾਰ ਵੱਲੋਂ ਨਿਰਧਾਰਤ ਕੀਤਾ ਗਿਆ।
ਸ਼੍ਰੀ Muktsar ਸਾਹਿਬ ਤੋਂ Anmol Singh ਦੀ ਰਿਪੋਰਟ, SMZ News।